ਅੱਜ ਸਾਡੀ ਮੀਟਿੰਗ ਹੋਈ ਸੀ ਬਾਰ ਐਸੋਸੀਏਸ਼ਨ Nabha ਦੇ ਸਮੁੱਚੇ ਵਕੀਲ ਸਾਹਿਬਾਨ ਦੀ। ਸਾਡੀ ਬੜੇ ਚਿਰਾਂ ਤੋਂ ਮੰਗ ਸੀਗੀ ਕਿ ਜੋ ਸਾਡੇ ਚੈਂਬਰਾਂ ਦਾ ਬਿਜਲੀ ਦਾ ਕਨੈਕਸ਼ਨ ਹੈਗਾ, ਉਹ ਕਮਰਸ਼ੀਅਲ ਚੱਲ ਰਿਹਾ, ਸਾਨੂੰ ਕਮਰਸ਼ੀਅਲ ਬਿੱਲ ਦੇਣੇ ਪੈਂਦੇ ਨੇ, ਤੇ ਸਾਡੀ ਬੜੀ ਦੇਰ ਦੀ ਮੰਗ ਸੀਗੀ ਸਰਕਾਰ ਤੋਂ ਵੀ ਇਹਨੂੰ ਡੋਮੈਸਟਿਕ ਕੀਤਾ ਜਾਵੇ। ਉਸ ਸੰਬੰਧ ਦੇ ਵਿੱਚ ਅਸੀਂ Nabha ਬਾਰ ਵੱਲੋਂ ਅੱਜ ਮੀਟਿੰਗ ਕਰਕੇ ਰੈਜ਼ੋਲੂਸ਼ਨ ਪਾਇਆ ਹੈਗਾ, ਇਹ Punjab ਸਰਕਾਰ ਨੂੰ ਮਿਲਿਆ ਜਾਵੇ ਤੇ ਜਿਹੜਾ ਇਹ ਕਨਵਰਟ ਕੀਤਾ ਜਾਵੇ ਕਮਰਸ਼ੀਅਲ ਤੋਂ ਡੋਮੈਸਟਿਕ ਦੇ ਵਿੱਚ। ਤੇ ਇਸ ਸੰਬੰਧ ਦੇ ਵਿੱਚ ਅਸੀਂ ਸਮੁੱਚੀਆਂ Punjab ਦੀਆਂ ਬਾਰਾਂ ਨੂੰ ਵੀ ਕੰਟੈਕਟ ਕਰਨ ਲੱਗੇ ਕਰਾਂਗੇ, ਤਾਂ ਜਿਹੜਾ ਰੈਜ਼ੋਲੂਸ਼ਨ ਪਾ ਕੇ Punjab ਸਰਕਾਰ ਨੂੰ ਮਿਲਿਆ ਜਾਵੇ, ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ, ਤਾਂ ਕਿਹੜੀ ਬੜੇ ਲੰਮੇ ਸਮੇਂ ਤੋਂ ਮੰਗ ਹੈਗੀ ਜਿਹੜੀ ਉਹ ਵਕੀਲਾਂ ਦੀ ਪੂਰੀ ਹੋ ਸਕੇ। ਮੈਨੂੰ ਵੀ Punjab ਸਰਕਾਰ ਨੇ Punjab ਲੀਗਲ ਵਿੰਗ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਲਾਇਆ ਹੈਗਾ। ਮੈਂ ਉਸ ਤੋਂ ਵੀ ਮੈਂ ਸੋਚਦਾ ਹਾਂ ਕਿ ਸਾਰੇ ਵਕੀਲਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ Punjab ਸਰਕਾਰ ਤੋਂ ਪੂਰੀਆਂ ਕਰਵਾਈਆਂ ਜਾ ਸਕਣ। ਸੋ ਮੈਂ ਸਭ ਤੋਂ ਪਹਿਲਾਂ Nabha ਬਾਰ ਨੂੰ ਨਾਲ ਲੈ ਕੇ ਤੇ ਵਕੀਲ ਸਾਹਿਬਾਨ ਨੂੰ ਬੇਨਤੀ ਕਰਕੇ ਕਿ ਆਪਾਂ ਇਹ ਮੁੱਦਾ ਉਠਾਈਏ ਤੇ Punjab ਸਰਕਾਰ ਤੋਂ ਪੂਰਾ ਕਰਾਈਏ। ਇਸ ਸੰਬੰਧ ਦੇ ਵਿੱਚ ਮੈਂ Punjab ਦੀਆਂ ਸਾਰੀਆਂ ਬਾਰਾਂ ਨੂੰ ਵੀ ਫੋਨ ਕਰਕੇ ਅੱਜ ਤੋਂ ਬਾਅਦ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਰੈਜ਼ੋਲੂਸ਼ਨ ਪਾ ਕੇ ਦੇਣ, ਤਾਂ ਕਿ ਅਸੀਂ ਜਲਦੀ ਤੋਂ ਜਲਦੀ Punjab ਦੇ ਮੁੱਖ ਮੰਤਰੀ ਨੂੰ ਮਿਲੀਏ ਤੇ ਜਿਹੜਾ ਇਹ ਕਮਰਸ਼ੀਅਲ ਤੋਂ ਡੋਮੈਸਟਿਕ ਦੇ ਵਿੱਚ ਜਿਹੜੇ ਸਾਡੇ ਬਿੱਲ ਨੇ ਆਉਣੇ ਸ਼ੁਰੂ ਹੋ ਜਾਣ।
ਕਿੰਨਾ ਕੁ ਜਿਹੜਾ ਹੈਗਾ ਭਾਰ ਪੈਂਦਾ ਤੁਹਾਡੇ ਤੇ ਕਿੰਨਾ?
ਬਹੁਤ ਵੱਡਾ, ਕਰੋੜਾਂ, ਜੇ ਸਾਰੇ Punjab ਦੀ ਲਾਈਏ ਤਾਂ ਕਰੋੜਾਂ ਦਾ ਬਿੱਲ ਆਉਂਦਾ ਹੈਗਾ ਜੀ। ਤੇ ਜਦੋਂ ਡੋਮੈਸਟਿਕ ਦੇ ਵਿੱਚ ਕਨਵਰਟ ਹੋ ਜਾਣਾ ਤਾਂ ਸਾਨੂੰ ਜਿਵੇਂ ਡੋਮੈਸਟਿਕ ਦੇ ਵਿੱਚ ਆਪਣੇ ਬਿੱਲ ਨਹੀਂ ਦੇਣਾ ਪੈਂਦਾ, ਤਾਂ ਅਸੀਂ ਵੀ ਉਸ ਕੈਟਾਗਰੀ 'ਚ ਆ ਜਾਵਾਂਗੇ ਡੋਮੈਸਟਿਕ ਦੇ ਵਿੱਚ ਆਉਣ ਨਾਲ, ਤੇ ਸਾਰੇ ਵਕੀਲਾਂ ਦਾ ਕਰੋੜਾਂ ਰੁਪਏ ਦਾ ਜਿਹੜਾ ਹੈਗਾ ਉਹ ਫਾਇਦਾ ਹੋਊਗਾ ਜੇ Punjab ਸਰਕਾਰ ਸਾਡੀ ਮੰਗ ਨੂੰ ਮੰਨ ਲੈਂਦੀ ਹੈ ਤਾਂ।
ਨਾਭੇ ਬਾਰ 'ਚ ਕਿੰਨੇ ਵਕੀਲ ਭਾਈਚਾਰਾ?
ਸਾਡੇ ਨਾਭੇ ਬਾਰ ਦੇ ਬੜੇ ਚੈਂਬਰ ਹੈਗੇ, ਸਾਨੂੰ ਤਕਰੀਬਨ ਇੱਕ ਸੌ ਪੰਜਾਹ ਕੁ ਚੈਂਬਰ ਹੈਗੇ ਤਕਰੀਬਨ ਬਣੇ ਵੇ, ਤੇ ਉਹਨਾਂ ਚੈਂਬਰਾਂ ਦੇ ਵਿੱਚ ਵਕੀਲ ਸਾਡਾ ਤਕਰੀਬਨ ਸਵਾ ਕੁ ਤਿੰਨ ਸੌ ਵਕੀਲ ਹੈਗਾ ਜੀ। ਤੇ ਜਿਹੜਾ ਸਾਡਾ ਬਿੱਲ ਦੀ ਪ੍ਰੋਬਲਮ ਹੈ ਉਹ ਚੈਂਬਰਾਂ ਦੀ ਹੈਗੀ ਜੀ।
ਇੱਕ ਜਿਹੜੇ ਲੋਕ ਨੇ ਆਉਂਦੇ ਤੁਹਾਡੇ ਕੋਲ, ਏਟੀਐਮ ਦੀ ਬਹੁਤ ਵੱਡੀ ਘਾਟ ਆ, ਜਦੋਂ ਕਿ ਨਾਭੇ ਸ਼ਹਿਰ ਵਿੱਚ ਜਾਣਾ ਪੈਂਦਾ ਕੋਈ ਵੀ ਮਤਲਬ ਪੈਸੇ ਕਢਾਉਣ।
ਹਾਂ, ਬਿਲਕੁਲ ਠੀਕ ਹੈ ਜੀ। ਅਸੀਂ ਲੋਕਲ ਬਾਰ ਵੱਲੋਂ ਤੇ ਸਾਡੇ ਜੁਡੀਸ਼ੀਅਲ ਅਫਸਰ ਸਾਹਿਬਾਨ ਵੱਲੋਂ ਵੀ ਤੇ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਬੈਂਕਾਂ ਨੂੰ ਲਿਖਿਆ ਗਿਆ ਹੈਗਾ ਵੀ ਸਾਡੇ ਇੱਥੇ ਏਟੀਐਮ ਖੋਲ੍ਹਿਆ ਜਾ ਸਕੇ, ਪਰ ਉੱਥੇ ਜਿਹੜੇ ਹੈਗਾ ਉਹ ਸਿਕਿਉਰਿਟੀ ਪੱਖ ਤੋਂ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ ਹੈਗਾ। ਜੇ ਸਿਕਿਉਰਿਟੀ ਪੱਖ ਤੋਂ ਅਲਾਓ ਹੋ ਜਾਊਗਾ ਤਾਂ ਸਾਡੇ ਜੱਜ ਸਾਹਿਬ ਨੇ ਸਾਨੂੰ ਜਿਹੜੇ ਕਮਰੇ ਵੀ ਨੇ ਜੋ ਦੋ ਦਿੱਤੇ ਹੋਏ ਨੇ, ਉਹ ਕਹਿੰਦੇ ਵੀ ਇੱਥੇ ਲਵਾ ਲਓ, ਤੇ ਸਾਡੀ ਇਹ ਗੱਲ ਚੱਲ ਰਹੀ ਆ ਤੇ ਉਮੀਦ ਆ ਵੀ ਜਲਦੀ ਹੱਲ ਹੋ ਜਾਊਗਾ।
ਸਾਡੇ ਪ੍ਰਧਾਨ ਸਰਦਾਰ ਗਿਆਨ ਸਿੰਘ ਮੰਗੋ ਜੀ ਨੇ ਅੱਜ ਮੀਟਿੰਗ ਇਸੇ ਲਈ ਸੱਦੀ ਸੀਗੀ। ਇਹ ਮਸਲਾ ਹੈਗਾ ਬਹੁਤ ਵੱਡਾ ਹੈ। ਇਹਨਾਂ ਨਾਲ ਸਾਰੇ ਇਹ ਮ- ਇਹਦੇ ਨਾਲ ਸਾਰੇ ਹੀ ਵਕੀਲਾਂ ਨੂੰ ਬਹੁਤ ਫਾਇਦਾ ਪਹੁੰਚੂਗਾ। ਅਸੀਂ ਵਾਅਦਾ ਕਰਦੇ ਹਾਂ ਆਪਣੇ ਪ੍ਰਧਾਨ ਜੀ ਨਾਲ, ਜੋ ਵੀ ਇਹ ਸਾਡੇ ਲਈ ਡਿਊਟੀ ਲਾਉਣਗੇ, ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ।
ਨਾਭੇ ਸ਼ਹਿਰ ਲਈ ਇਹ ਮਾਣ ਦੀ ਗੱਲ ਹੈ ਕਿ ਸਰਦਾਰ ਗਿਆਨ ਸਿੰਘ ਮੁੰਗੋ ਸਟੇਟ ਲੀਗਲ ਵਿੰਗ ਦੇ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ, ਤੇ ਗਰਾਸ ਰੂਟ ਨਾਲ ਜੁੜੇ ਹੋਣ ਕਰਕੇ ਇਹਨਾਂ ਨੂੰ ਸਾਰੇ ਵਕੀਲ ਸਾਹਿਬਾਨ ਦੀਆਂ ਮੰਗਾਂ ਦਾ ਪਤਾ ਹੈ। ਤੇ ਜਿਸ ਤਰ੍ਹਾਂ ਇਹਨਾਂ ਨੇ ਅੱਜ ਦੱਸੀ ਹੈ ਕਿ ਜਿਹੜਾ ਕਮਰਸ਼ੀਅਲ ਤੋਂ ਡੋਮੈਸਟਿਕ ਵਾਲੇ ਪਾਸੇ ਸਾਡੀ ਬਿਜਲੀ ਦੇ ਬਿੱਲ ਆਉਂਦੇ ਨੇ, ਉਹਨਾਂ ਨੂੰ ਰਿਲੈਕਸੇਸ਼ਨ ਕਰਵਾਉਣ ਵਾਸਤੇ, ਔਰ ਸਭ ਤੋਂ ਬੜੀ ਗੱਲ ਇਹਦੇ ਨਾਲ ਉਹ ਇਹ ਕਰਵਾਉਣ ਜਾ ਰਹੇ ਨੇ ਕਿ ਵਕੀਲਾਂ ਵਾਸਤੇ ਜਿਹੜੀ ਕੋਈ ਇੰਸ਼ੋਰੈਂਸ ਪਾਲਿਸੀ ਨਹੀਂ ਕਿਸੇ ਵੀ ਸਰਕਾਰ ਵੱਲੋਂ ਕੀਤੀ ਗਈ, ਉਹ ਮੰਗ ਵੀ ਅਸੀਂ ਰੱਖਣ ਜਾ ਰਹੇ ਹਾਂ। ਤੇ ਇਹਨਾਂ ਦੇ ਸਟੇਟ ਲੈਵਲ ਦੇ ਜਿਹੜੇ ਵੀ ਆਪਣੇ ਬਣੇ ਨੇ ਇਹ ਚੇਅਰਮੈਨ, ਉਹਦੇ ਨਾਲ ਵਕੀਲ ਭਾਈਚਾਰਿਆਂ ਨੂੰ Punjab ਦੇ ਵਿੱਚ ਬਹੁਤ ਬੜਾ ਬੈਨੀਫਿਟ ਹੋਊਗਾ। ਇਸ ਕਰਕੇ ਇਹ ਵਧਾਈ ਦੇ ਪਾਤਰ ਨੇ। ਤੇ ਨਾਭੇ ਸ਼ਹਿਰ ਲਈ ਫੇਰ ਇੱਕੋ ਗੱਲ ਕਹੂੰਗਾ ਕਿ Nabha ਹਮੇਸ਼ਾ Punjab ਨੂੰ ਲੀਡ ਕਰਦਾ ਆ ਰਿਹਾ ਹੈ ਹਰੇਕ ਗੱਲ ਦੇ ਵਿੱਚ ਲੀਗਲ ਸਾਈਡ ਦੇ ਉੱਪਰ। ਤੋਂ ਪ੍ਰਧਾਨ ਜੀ ਦਾ ਇਸ ਗੱਲ ਦੇ ਨਾਲ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ।
ਅੱਜ ਦੀ ਮੀਟਿੰਗ ਸਰਦਾਰ ਗਿਆਨ ਸਿੰਘ ਮੰਗੋ ਪ੍ਰਧਾਨ ਜੀ ਦੇ ਰਹਿਨੁਮਾਈ ਦੇ ਵਿੱਚ ਹੋਈ ਹੈ। ਸਭ ਤੋਂ ਪਹਿਲਾਂ ਸਰਦਾਰ ਗਿਆਨ ਸਿੰਘ ਮੰਗੋ ਜੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ Punjab ਸਰਕਾਰ ਨੇ ਲੀਗਲ ਸੈੱਲ ਦਾ ਪ੍ਰਧਾਨ ਬਣਾਇਆ। ਉਹਨਾਂ ਨੂੰ ਅਸੀਂ ਸਮੁੱਚੇ Punjab ਵੱਲੋਂ, ਸਮੁੱਚੇ ਭਾਈ ਵਕੀਲ ਭਾਈਚਾਰੇ ਵੱਲੋਂ ਮੁਬਾਰਕਬਾਦ ਦਿੰਦੇ ਹਾਂ। ਅੱਜ ਦੀ ਇਹ ਮੀਟਿੰਗ ਕੇਵਲ Nabha ਬਾਰ ਲਈ ਨਹੀਂ, ਸਮੁੱਚੇ Punjab ਦੇ ਵਕੀਲ ਸਾਹਿਬਾਨ ਲਈ ਹੈ, ਤਾਂ ਜੋ ਉਹਨਾਂ ਨੂੰ ਜੋ ਉਹਨਾਂ ਦੇ ਕਮਰਸ਼ੀਅਲ ਕਨੈਕਸ਼ਨ ਦੇ ਤਹਿਤ ਵੱਧ ਪੈਸੇ ਦੇਣੇ ਪੈਂਦੇ ਹੈ, ਉਹਨਾਂ ਦਾ ਹੱਲ ਕਰਕੇ ਡੋਮੈਸਟਿਕ ਕੀਤਾ ਜਾਵੇ। ਜਿਹੜਾ ਵਕੀਲ ਸਾਹਿਬਾਨ ਦਾ ਪੇਸ਼ਾ ਹੈ, ਇੱਕ ਸੇਵਾ ਦਾ ਪੇਸ਼ਾ, ਜਿਹਦੇ ਵਿੱਚ ਉਹ ਸਮਾਜ ਨੂੰ ਚੰਗੀ ਸੇਧ ਦੇਣ ਲਈ ਸੇਵਾ ਕਰਦੇ ਨੇ, ਉਹਨਾਂ ਨੂੰ ਵੱਧ ਬਿੱਲ ਦੇਣਾ ਪੈਂਦਾ ਹੈ। ਇਹਨਾਂ ਦੀਆਂ ਮੁਸ਼ਕਲਾਂ ਨੂੰ ਘਟਾਉਣ ਲਈ, ਘੱਟ ਕਰਨ ਲਈ ਸਰਦਾਰ ਗਿਆਨ ਸਿੰਘ ਮੂੰਗੋ Nabha ਬਾਰ ਨਾਲ ਮਿਲ ਕੇ Punjab ਦੇ ਸਮੁੱਚੇ ਵਕੀਲ ਭਾਈਚਾਰੇ ਲਈ ਉਦਮ ਕਰ ਰਹੇ ਨੇ, ਤਾਂ ਜੋ ਇਹ ਜਿਹੜਾ ਫਾਇਦਾ ਹੈ ਸਮੁੱਚੇ Punjab ਦੇ ਵਕੀਲ ਸਾਹਿਬਾਨ ਨੂੰ ਮਿਲ ਸਕੇ, ਬਿੱਲ ਘੱਟ ਆਉਣ, ਤਾਂ ਜੋ ਵਕੀਲ ਭਾਈਚਾਰਾ ਸੁਚੱਜੇ ਢੰਗ ਨਾਲ Punjab ਦੇ ਵਾਸੀਆਂ ਦੀ ਸੇਵਾ ਕਰ ਸਕੇ।
ਤੇ ਪਹਿਲ ਕਦਮੀ ਨਾਭੇ ਤੋਂ ਸ਼ੁਰੂ ਕੀਤੀ ਤੁਸੀਂ?
ਇਸ ਮੰਗ ਨੂੰ ਪੂਰਾ ਕਰਨ ਵਿੱਚ ਯੋਗਦਾਨ, ਇਸ ਮੰਗ ਨੂੰ ਪਹਿਲ ਨੰਬਰ ਤੇ ਲਿਆਉਣ ਵਿੱਚ ਯੋਗਦਾਨ ਸਰਦਾਰ ਗਿਆਨ ਸਿੰਘ ਮੁੰਗੋ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਹੈ। ਇਹ ਸ਼ੁਰੂਆਤ ਅੱਜ Nabha ਬਾਰ ਤੋਂ ਹੋ ਰਹੀ ਹੈ, ਜਿਸ ਦਾ ਰਿਜ਼ਲਟ ਤੁਸੀਂ ਸਮੁੱਚੇ Punjab ਵਿੱਚ ਦੇਖੋਗੇ। ਵਕੀਲ ਭਾਈਚਾਰੇ ਨੂੰ ਇਸ ਗੱਲ ਦਾ ਫਾਇਦਾ ਮਿਲੂਗਾ। ਇਹ ਜਿਹੜੇ ਕਨੈਕਸ਼ਨਸ ਨੇ ਕਮਰਸ਼ੀਅਲ ਤੋਂ ਡੋਮੈਸਟਿਕ ਰੈਜ਼ੀਡੈਂਸ਼ੀਅਲ ਕੀਤੇ ਜਾਣਗੇ।
ਮੰਗਾਂ ਰੱਖਣ ਤੋਂ ਪਹਿਲਾਂ ਅਸੀਂ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਸਾਡੇ ਪ੍ਰਧਾਨ ਗਿਆਨ ਸਿੰਘ ਜੀ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ Punjab ਦਾ ਲੀਗਲ ਸੈੱਲ ਦਾ ਪ੍ਰਧਾਨ ਚੁਣਿਆ ਗਿਆ।
Nabha ਦੀ ਬਾਰ ਦੇ ਸਾਰੇ ਵਕੀਲ ਸਾਹਿਬਾਨ ਉਹਨਾਂ ਦੇ ਨਾਲ ਨੇ। ਜਿਹੜੀਆਂ ਸਾਡੀਆਂ ਕੁਝ ਜਾਇਜ਼ ਮੰਗਾਂ ਨੇ, ਜਿਸ ਤੋਂ ਇਹ ਪਹਿਲਾਂ ਇਹ ਹੈ ਕਿ ਸੁਪਰੀਮ ਕੋਰਟ ਨੇ ਵੀ ਲਾਇਰਸ ਦੇ ਜਿਹੜੇ ਆਫਿਸ ਨੇ, ਉਸ ਦੇ ਕਨੈਕਸ਼ਨ ਹੈ ਜਿਹੜਾ ਇਲੈਕਟ੍ਰਿਸਿਟੀ ਕਨੈਕਸ਼ਨ, ਉਹਨੂੰ ਡੋਮੈਸਟਿਕ ਦੇ ਵਿੱਚ ਕਰਨ ਵਾਸਤੇ ਕਿਹਾ ਹੋਇਆ। ਜਿੰਨੇ ਸਾਡੇ Punjab ਦੇ ਚੈਂਬਰ ਨੇ, ਉਹਨਾਂ ਤੋਂ ਕਮਰਸ਼ੀਅਲ ਚਾਰਜਿਸ ਲਏ ਜਾ ਰਹੇ ਨੇ, ਜੋ ਕਿ ਨਜਾਇਜ਼ ਨੇ। ਡੋਮੈਸਟਿਕ ਚਾਰਜਿਸ ਲੈਣੇ ਬਣਦੇ ਆ।
ਅੱਜ ਸਾਡੀ ਮੀਟਿੰਗ ਹੋਈ ਸੀ ਬਾਰ ਐਸੋਸੀਏਸ਼ਨ Nabha ਦੇ ਸਮੁੱਚੇ ਵਕੀਲ ਸਾਹਿਬਾਨ ਦੀ। ਸਾਡੀ ਬੜੇ ਚਿਰਾਂ ਤੋਂ ਮੰਗ ਸੀਗੀ ਕਿ ਜੋ ਸਾਡੇ ਚੈਂਬਰਾਂ ਦਾ ਬਿਜਲੀ ਦਾ ਕਨੈਕਸ਼ਨ ਹੈਗਾ ਉਹ ਕਮਰਸ਼ੀਅਲ ਚੱਲ ਰਿਹਾ, ਸਾਨੂੰ ਕਮਰਸ਼ੀਅਲ ਬਿੱਲ ਦੇਣੇ ਪੈਂਦੇ ਨੇ ਤੇ ਸਾਡੀ ਬੜੀ ਦੇਰ ਦੀ ਮੰਗ ਸੀਗੀ ਸਰਕਾਰ ਤੋਂ ਵੀ ਇਹਨੂੰ ਡੋਮੈਸਟਿਕ ਕੀਤਾ ਜਾਵੇ। ਉਸ ਸੰਬੰਧ ਦੇ ਵਿੱਚ ਅਸੀਂ Nabha ਬਾਰ ਵੱਲੋਂ ਅੱਜ ਮੀਟਿੰਗ ਕਰਕੇ ਰੈਜ਼ੋਲੂਸ਼ਨ ਪਾਇਆ ਹੈਗਾ ਕਿ Punjab ਸਰਕਾਰ ਨੂੰ ਮਿਲਿਆ ਜਾਵੇ ਤੇ ਜਿਹੜਾ ਇਹ ਕਨਵਰਟ ਕੀਤਾ ਜਾਵੇ ਕਮਰਸ਼ੀਅਲ ਤੋਂ ਡੋਮੈਸਟਿਕ ਦੇ ਵਿੱਚ। ਤੇ ਇਸ ਸੰਬੰਧ ਦੇ ਵਿੱਚ ਅਸੀਂ ਸਮੁੱਚੀਆਂ Punjab ਦੀਆਂ ਬਾਰਾਂ ਨੂੰ ਵੀ ਕੰਟੈਕਟ ਕਰਨ ਲੱਗੇ ਕਰਾਂਗੇ ਤਾਂ ਜਿਹੜਾ ਰੈਜ਼ੋਲੂਸ਼ਨ ਪਾ ਕੇ Punjab ਸਰਕਾਰ ਨੂੰ ਮਿਲਿਆ ਜਾਵੇ, ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ, ਤਾਂ ਕਿਹੜੀ ਬੜੇ ਲੰਮੇ ਸਮੇਂ ਤੋਂ ਮੰਗ ਹੈਗੀ ਜਿਹੜੀ ਉਹ ਵਕੀਲਾਂ ਦੀ ਪੂਰੀ ਹੋ ਸਕੇ। ਮੈਨੂੰ ਵੀ Punjab ਸਰਕਾਰ ਨੇ Punjab ਲੀਗਲ ਵਿੰਗ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਲਾਇਆ ਹੈਗਾ। ਮੈਂ ਉਸ ਤੋਂ ਵੀ ਮੈਂ ਸੋਚਦਾ ਹਾਂ ਕਿ ਸਾਰੇ ਵਕੀਲਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ Punjab ਸਰਕਾਰ ਤੋਂ ਪੂਰੀਆਂ ਕਰਵਾਈਆਂ ਜਾ ਸਕਣ। ਸੋ ਮੈਂ ਸਭ ਤੋਂ ਪਹਿਲਾਂ Nabha ਬਾਰ ਨੂੰ ਨਾਲ ਲੈ ਕੇ ਤੇ ਵਕੀਲ ਸਾਹਿਬਾਂ ਨੂੰ ਬੇਨਤੀ ਕਰਕੇ ਕਿ ਆਪਾਂ ਇਹ ਮੁੱਦਾ ਉਠਾਈਏ ਤੇ Punjab ਸਰਕਾਰ ਤੋਂ ਪੂਰਾ ਕਰਾਈਏ। ਇਸ ਸੰਬੰਧ ਦੇ ਵਿੱਚ ਮੈਂ Punjab ਦੀਆਂ ਸਾਰੀਆਂ ਬਾਰਾਂ ਨੂੰ ਵੀ ਫੋਨ ਕਰਕੇ ਅੱਜ ਤੋਂ ਬਾਅਦ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਰੈਜ਼ੋਲੂਸ਼ਨ ਪਾ ਕੇ ਦੇਣ ਤਾਂ ਕਿ ਅਸੀਂ ਜਲਦੀ ਤੋਂ ਜਲਦੀ Punjab ਦੇ ਮੁੱਖ ਮੰਤਰੀ ਨੂੰ ਮਿਲੀਏ ਤੇ ਜਿਹੜਾ ਇਹ ਕਮਰਸ਼ੀਅਲ ਤੋਂ ਡੋਮੈਸਟਿਕ ਦੇ ਵਿੱਚ ਜਿਹੜੇ ਸਾਡੇ ਬਿੱਲ ਨੇ ਆਉਣੇ ਸ਼ੁਰੂ ਹੋ ਜਾਣ।
ਕਿੰਨਾ ਕੁ ਜਿਹੜਾ ਹੈਗਾ ਭਾਰ ਪੈਂਦਾ ਤੁਹਾਡੇ ਤੇ, ਕਿੰਨਾ?
ਬਹੁਤ ਵੱਡਾ, ਕਰੋੜਾਂ ਜੇ ਸਾਰੇ Punjab ਦੇ ਲਾਈਏ ਤਾਂ ਕਰੋੜਾਂ ਦਾ ਬਿੱਲ ਆਉਂਦਾ ਹੈਗਾ ਜੀ। ਕਿ ਜਦੋਂ ਡੋਮੈਸਟਿਕ ਦੇ ਵਿੱਚ ਕਨਵਰਟ ਹੋ ਜਾਣਾ ਤਾਂ ਸਾਨੂੰ ਜਿਵੇਂ ਡੋਮੈਸਟਿਕ ਦੇ ਵਿੱਚ ਆਪਣੇ ਬਿੱਲ ਨਹੀਂ ਦੇਣਾ ਪੈਂਦਾ, ਤਾਂ ਅਸੀਂ ਵੀ ਉਸ ਕੈਟਾਗਰੀ 'ਚ ਆ ਜਾਵਾਂਗੇ ਡੋਮੈਸਟਿਕ ਦੇ ਵਿੱਚ ਆਉਣ ਨਾਲ, ਤੇ ਸਾਰੇ ਵਕੀਲਾਂ ਦਾ ਕਰੋੜਾਂ ਰੁਪਏ ਦਾ ਜਿਹੜਾ ਹੈਗਾ ਉਹ ਫਾਇਦਾ ਹੋਊਗਾ ਜੇ Punjab ਸਰਕਾਰ ਸਾਡੀ ਮੰਗ ਨੂੰ ਮੰਨ ਲੈਂਦੀ ਹੈ ਤਾਂ।
ਨਾਭੇ ਬਾਰ 'ਚ ਕਿੰਨੇ ਵਕੀਲ ਭਾਈਚਾਰਾ?
ਸਾਡੇ ਨਾਭੇ ਬਾਰ ਦੇ ਬੜੇ ਚੈਂਬਰ ਹੈਗੇ, ਸਾਨੂੰ ਤਕਰੀਬਨ ਇੱਕ ਸੌ ਪੰਜਾਹ ਕੁ ਚੈਂਬਰ ਹੈਗੇ ਤਕਰੀਬਨ ਬਣੇ ਵੇ, ਤੇ ਉਹਨਾਂ ਚੈਂਬਰਾਂ ਦੇ ਵਿੱਚ ਵਕੀਲ ਸਾਡਾ ਤਕਰੀਬਨ ਸਵਾ ਕੁ ਤਿੰਨ ਸੌ ਵਕੀਲ ਹੈਗਾ ਜੀ। ਤੇ ਜਿਹੜਾ ਸਾਡਾ ਬਿੱਲ ਦੀ ਪ੍ਰੋਬਲਮ ਹੈ ਉਹ ਚੈਂਬਰਾਂ ਦੀ ਹੈਗੀ ਜੀ।
ਇੱਕ ਜਿਹੜੇ ਲੋਕ ਨੇ ਆਉਂਦੇ ਤੁਹਾਡੇ ਕੋਲ, ਏ ਟੀ ਐਮ ਦੀ ਬ- ਬਹੁਤ ਵੱਡੀ ਘਾਟ ਆ, ਜਦੋਂ ਕਿ ਨਾਭੇ ਸ਼ਹਿਰ ਵਿੱਚ ਜਾਣਾ ਪੈਂਦਾ ਕੋਈ ਵੀ ਮਤਲਬ ਪੈਸੇ ਕਢਾਉਣ।
ਹਾਂ, ਬਿਲਕੁਲ ਠੀਕ ਹੈ ਜੀ। ਅਸੀਂ ਲੋਕਲ ਬਾਰ ਵੱਲੋਂ ਤੇ ਸਾਡੇ ਜੁਡੀਸ਼ੀਅਲ ਅਫਸਰ ਸਾਹਿਬਾਨ ਵੱਲੋਂ ਵੀ ਤੇ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਬੈਂਕਾਂ ਨੂੰ ਲਿਖਿਆ ਗਿਆ ਹੈਗਾ ਵੀ ਸਾਡੇ ਇੱਥੇ ਏ ਟੀ ਐਮ ਖੋਲ੍ਹਿਆ ਜਾ ਸਕੇ, ਪਰ ਉੱਥੇ ਜਿਹੜੇ ਹੈਗਾ ਉਹ ਸਿਕਿਉਰਿਟੀ ਪੱਖ ਤੋਂ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ ਹੈਗਾ। ਜੇ ਸਿਕਿਉਰਿਟੀ ਪੱਖ ਤੋਂ ਅਲਾਓ ਹੋ ਜਾਊਗਾ ਤਾਂ ਸਾਡੇ ਜੱਜ ਸਾਹਿਬ ਨੇ ਸਾਨੂੰ ਜਿਹੜੇ ਕਮਰੇ ਵੀ ਨੇ ਜੋ ਦੋ ਦਿੱਤੇ ਹੋਏ ਨੇ, ਉਹ ਕਹਿੰਦੇ ਵੀ ਇੱਥੇ ਲਵਾ ਲਓ, ਤੇ ਸਾਡੀ ਇਹ ਗੱਲ ਚੱਲ ਰਹੀ ਆ ਤੇ ਉਮੀਦ ਆ ਵੀ ਜਲਦੀ ਹੱਲ ਹੋ ਜਾਊ।
ਸਾਡੇ ਪ੍ਰਧਾਨ ਸਰਦਾਰ ਗਿਆਨ ਸਿੰਘ ਮੰਗੋ ਜੀ ਨੇ ਅੱਜ ਮੀਟਿੰਗ ਇਸੇ ਲਈ ਸੱਦੀ ਸੀਗੀ। ਇਹ ਮਸਲਾ ਹੈਗਾ ਬਹੁਤ ਵੱਡਾ ਹੈ। ਇਹਨਾਂ ਨਾਲ ਸਾਰੇ ਇਹ ਮ- ਅਹ ਇਹਦੇ ਨਾਲ ਸਾਰੇ ਹੀ ਵਕੀਲਾਂ ਨੂੰ ਬਹੁਤ ਫਾਇਦਾ ਪਹੁੰਚੂਗਾ। ਅਸੀਂ ਵਾਅਦਾ ਕਰਦੇ ਹਾਂ ਆਪਣੇ ਪ੍ਰਧਾਨ ਜੀ ਨਾਲ, ਜੋ ਵੀ ਇਹ ਸਾਡੇ ਲਈ ਡਿਊਟੀ ਲਾਉਣਗੇ, ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ।
ਨਾਭੇ ਸ਼ਹਿਰ ਲਈ ਇਹ ਮਾਣ ਦੀ ਗੱਲ ਹੈ ਕਿ ਸਰਦਾਰ ਗਿਆਨ ਸਿੰਘ ਮੁੰਗੋ ਸਟੇਟ ਲੀਗਲ ਵਿੰਗ ਦੇ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ, ਤੇ ਗਰਾਸ ਰੂਟ ਨਾਲ ਜੁੜੇ ਹੋਣ ਕਰਕੇ ਇਹਨਾਂ ਨੂੰ ਸਾਰੇ ਵਕੀਲ ਸਾਹਿਬਾਨ ਦੀਆਂ ਮੰਗਾਂ ਦਾ ਪਤਾ ਹੈ। ਤੇ ਜਿਸ ਤਰ੍ਹਾਂ ਇਹਨਾਂ ਨੇ ਅੱਜ ਦੱਸੀ ਹੈ ਕਿ ਜਿਹੜਾ ਕਮਰਸ਼ੀਅਲ ਤੋਂ ਡੋਮੈਸਟਿਕ ਵਾਲੇ ਪਾਸੇ ਸਾਡੀ ਬਿਜਲੀ ਦੇ ਬਿੱਲ ਆਉਂਦੇ ਨੇ, ਉਹਨਾਂ ਨੂੰ ਰਿਲੈਕਸੇਸ਼ਨ ਕਰਵਾਉਣ ਵਾਸਤੇ, ਔਰ ਸਭ ਤੋਂ ਬੜੀ ਗੱਲ ਇਹਦੇ ਨਾਲ ਉਹ ਇਹ ਕਰਵਾਉਣ ਜਾ ਰਹੇ ਨੇ ਕਿ ਵਕੀਲਾਂ ਵਾਸਤੇ ਜਿਹੜੀ ਕੋਈ ਇੰਸ਼ੋਰੈਂਸ ਪਾਲਿਸੀ ਨਹੀਂ ਕਿਸੇ ਵੀ ਸਰਕਾਰ ਵੱਲੋਂ ਕੀਤੀ ਗਈ, ਉਹ ਮੰਗ ਵੀ ਅਸੀਂ ਰੱਖਣ ਜਾ ਰਹੇ ਹਾਂ। ਤੇ ਇਹਨਾਂ ਦੇ ਸਟੇਟ ਲੈਵਲ ਦੇ ਜਿਹੜੇ ਵੀ ਆਪਣੇ ਬਣੇ ਨੇ ਇਹ ਚੇਅਰਮੈਨ, ਉਹਦੇ ਨਾਲ ਵਕੀਲ ਭਾਈਚਾਰਿਆਂ ਨੂੰ Punjab ਦੇ ਵਿੱਚ ਬਹੁਤ ਬੜਾ ਬੈਨੀਫਿਟ ਹੋਊਗਾ। ਇਸ ਕਰਕੇ ਇਹ ਵਧਾਈ ਦੇ ਪਾਤਰ ਨੇ। ਤੇ ਨਾਭੇ ਸ਼ਹਿਰ ਲਈ ਫੇਰ ਇੱਕੋ ਗੱਲ ਕਹੂੰਗਾ ਕਿ Nabha ਹਮੇਸ਼ਾ Punjab ਨੂੰ ਲੀਡ ਕਰਦਾ ਆ ਰਿਹਾ ਹੈ ਹਰੇਕ ਗੱਲ ਦੇ ਵਿੱਚ ਲੀਗਲ ਸਾਈਡ ਦੇ ਉੱਪਰ। ਤੋਂ ਪ੍ਰਧਾਨ ਜੀ ਦਾ ਇਸ ਗੱਲ ਦੇ ਨਾਲ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ।
ਅੱਜ ਦੀ ਮੀਟਿੰਗ ਸਰਦਾਰ ਗਿਆਨ ਸਿੰਘ ਮੰਗੋ ਪ੍ਰਧਾਨ ਜੀ ਦੇ ਰਹਿਨੁਮਾਈ ਦੇ ਵਿੱਚ ਹੋਈ ਹੈ। ਸਭ ਤੋਂ ਪਹਿਲਾਂ ਸਰਦਾਰ ਗਿਆਨ ਸਿੰਘ ਮੰਗੋ ਜੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ Punjab ਸਰਕਾਰ ਨੇ ਲੀਗਲ ਸੈੱਲ ਦਾ ਪ੍ਰਧਾਨ ਬਣਾਇਆ। ਉਹਨਾਂ ਨੂੰ ਅਸੀਂ ਸਮੁੱਚੇ Punjab ਵੱਲੋਂ, ਸਮੁੱਚੇ ਭਾਈ ਵਕੀਲ ਭਾਈਚਾਰੇ ਵੱਲੋਂ ਮੁਬਾਰਕਬਾਦ ਦਿੰਦੇ ਹਾਂ। ਅੱਜ ਦੀ ਇਹ ਮੀਟਿੰਗ ਕੇਵਲ Nabha ਬਾਰ ਲਈ ਨਹੀਂ, ਸਮੁੱਚੇ Punjab ਦੇ ਵਕੀਲ ਸਾਹਿਬਾਨ ਲਈ ਹੈ, ਤਾਂ ਜੋ ਉਹਨਾਂ ਨੂੰ ਜੋ ਉਹਨਾਂ ਦੇ ਕਮਰਸ਼ੀਅਲ ਕਨੈਕਸ਼ਨ ਦੇ ਤਹਿਤ ਵੱਧ ਪੈਸੇ ਦੇਣੇ ਪੈਂਦੇ ਹੈ, ਉਹਨਾਂ ਦਾ ਹੱਲ ਕਰਕੇ ਡੋਮੈਸਟਿਕ ਕੀਤਾ ਜਾਵੇ। ਜਿਹੜਾ ਵਕੀਲ ਸਾਹਿਬਾਨ ਦਾ ਪੇਸ਼ਾ ਹੈ, ਇੱਕ ਸੇਵਾ ਦਾ ਪੇਸ਼ਾ, ਜਿਹਦੇ ਵਿੱਚ ਉਹ ਸਮਾਜ ਨੂੰ ਚੰਗੀ ਸੇਧ ਦੇਣ ਲਈ ਸੇਵਾ ਕਰਦੇ ਨੇ, ਉਹਨਾਂ ਨੂੰ ਵੱਧ ਬਿੱਲ ਦੇਣਾ ਪੈਂਦਾ ਹੈ। ਇਹਨਾਂ ਦੀਆਂ ਮੁਸ਼ਕਲਾਂ ਨੂੰ ਘਟਾਉਣ ਲਈ, ਘੱਟ ਕਰਨ ਲਈ ਸਰਦਾਰ ਗਿਆਨ ਸਿੰਘ ਮੂੰਗੋ Nabha ਬਾਰ ਨਾਲ ਮਿਲ ਕੇ Punjab ਦੇ ਸਮੁੱਚੇ ਵਕੀਲ ਭਾਈਚਾਰੇ ਲਈ ਉਦਮ ਕਰ ਰਹੇ ਨੇ, ਤਾਂ ਜੋ ਇਹ ਜਿਹੜਾ ਫਾਇਦਾ ਹੈ ਸਮੁੱਚੇ Punjab ਦੇ ਵਕੀਲ ਸਾਹਿਬਾਨ ਨੂੰ ਮਿਲ ਸਕੇ, ਬਿੱਲ ਘੱਟ ਆਉਣ, ਤਾਂ ਜੋ ਵਕੀਲ ਭਾਈਚਾਰਾ ਸੁਚੱਜੇ ਢੰਗ ਨਾਲ Punjab ਦੇ ਵਾਸੀਆਂ ਦੀ ਸੇਵਾ ਕਰ ਸਕੇ।
ਤੇ ਪਹਿਲ ਕਦਮੀ ਨਾਭੇ ਤੋਂ ਸ਼ੁਰੂ ਕੀਤੀ ਸੀ ਸਰ।
ਇਸ ਮੰਗ ਨੂੰ ਪੂਰਾ ਕਰਨ ਵਿੱਚ ਯੋਗਦਾਨ, ਇਸ ਮੰਗ ਨੂੰ ਪਹਿਲ ਨੰਬਰ ਤੇ ਲਿਆਉਣ ਵਿੱਚ ਯੋਗਦਾਨ ਸਰਦਾਰ ਗਿਆਨ ਸਿੰਘ ਮੁੰਗੋ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਹੈ। ਇਹ ਸ਼ੁਰੂਆਤ ਅੱਜ Nabha ਬਾਰ ਤੋਂ ਹੋ ਰਹੀ ਹੈ, ਜਿਸ ਦਾ ਰਿਜ਼ਲਟ ਤੁਸੀਂ ਸਮੁੱਚੇ Punjab ਵਿੱਚ ਦੇਖੋਗੇ। ਵਕੀਲ ਭਾਈਚਾਰੇ ਨੂੰ ਇਸ ਗੱਲ ਦਾ ਫਾਇਦਾ ਮਿਲੂਗਾ। ਇਹ ਜਿਹੜੇ ਕਨੈਕਸ਼ਨਸ ਨੇ ਕਮਰਸ਼ੀਅਲ ਤੋਂ ਡੋਮੈਸਟਿਕ ਰੈਜ਼ੀਡੈਂਸ਼ੀਅਲ ਕੀਤੇ ਜਾਣਗੇ।
ਮੰਗਾਂ ਰੱਖਣ ਤੋਂ ਪਹਿਲਾਂ ਅਸੀਂ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਗਿਆਨ ਸਿੰਘ ਜੀ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ Punjab ਦਾ ਲੀਗਲ ਸੈੱਲ ਦਾ ਪ੍ਰਧਾਨ ਚੁਣਿਆ ਗਿਆ। Nabha ਦੀ ਬਾਰ ਦੇ ਸਾਰੇ ਵਕੀਲ ਸਾਹਿਬਾਨ ਉਹਨਾਂ ਦੇ ਨਾਲ ਨੇ। ਜਿਹੜੀਆਂ ਸਾਡੀਆਂ ਕੁਝ ਜਾਇਜ਼ ਮੰਗਾਂ ਨੇ, ਜਿਸ ਤੋਂ ਇਹ ਪਹਿਲਾਂ ਇਹ ਹੈ ਕਿ ਸੁਪਰੀਮ ਕੋਰਟ ਨੇ ਵੀ ਲਾਇਰਸ ਦੇ ਜਿਹੜੇ ਆਫਿਸ ਨੇ, ਉਸ ਦੇ ਕਨੈਕਸ਼ਨ ਹੈ ਜਿਹੜਾ ਇਲੈਕਟ੍ਰਿਸਿਟੀ ਕਨੈਕਸ਼ਨ, ਉਹਨੂੰ ਡੋਮੈਸਟਿਕ ਦੇ ਵਿੱਚ ਕਰਨ ਵਾਸਤੇ ਕਿਹਾ ਹੋਇਆ। ਜਿੰਨੇ ਸਾਡੇ Punjab ਦੇ ਚੈਂਬਰ ਨੇ, ਉਹਨਾਂ ਤੋਂ ਕਮਰਸ਼ੀਅਲ ਚਾਰਜਿਸ ਲਏ ਜਾ ਰਹੇ ਨੇ, ਜੋ ਕਿ ਨਜਾਇਜ਼ ਨੇ। ਡੋਮੈਸਟਿਕ ਚਾਰਜਿਸ ਲੈਣੇ ਬਣਦੇ ਆ।